ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਸਤਲੁਜ ਦੇ ਆਪਣੇ ਹਾਲਾਤ ਵੀ ਕਿਸ ਤਰ੍ਹਾਂ ਪਾਣੀ ਕਿੰਨਾ ਕੁ ਹੈ, ਕਿਆ ਹੈ ਸਿਸਟਮ। ਆਹ ਦੇਖੋ ਵੀ ਪਾਣੀ ਹੁਣ ਕੱਲ੍ਹ ਨਾਲੋਂ ਘਟ ਗਿਆ। ਹੁਣ ਕੱਲ੍ਹ ਪਾਣੀ ਵੱਧ ਚੱਲ ਰਿਹਾ ਸੀ, ਅੱਜ ਪਾਣੀ ਕਾਫੀ ਹੱਦ ਤੱਕ ਘਟ ਗਿਆ ਇਹ। ਪਰ ਉਹ ਪਰਲੇ ਪਾਸੇ ਦੇਖੋ ਵੀ ਬਹੁਤ ਜ਼ਿਆਦਾ ਨੁਕਸਾਨ ਕਰਿਆ ਵਾ ਫਸਲਾਂ ਦਾ। ਪਪੂਲਰ ਪਪੂਲਰ ਸਾਰੀ ਗੈਲ ਦੀ ਗੈਲ ਜਿੰਨੇ ਹੈਗੇ ਤੇ ਵਾਢ ਲਾਈ ਪਈ ਐਨ ਪੂਰੀ। ਇੱਧਰ ਵੀ ਬੰਨ ਦੇ ਕੋਲ ਪਾਣੀ ਆ ਕੇ ਘਟਿਆ ਵਾ। ਬਾਕੀ ਇੱਧਰ ਦੇਖੋ ਵੀ ਆਹੀ ਬੰਨ ਆਪਣਾ ਕੱਚਾ ਜਿਹੜਾ, ਇੱਧਰ ਨੀਵੇਂ ਆ ਖੇਤ, ਮੰਨ ਕੇ ਚਲੋ ਵੀ ਫੁੱਟ ਦੋ ਫੁੱਟ ਨੀਵੇਂ ਹੀ ਹੋਣਗੇ, ਉੱਚੇ ਨਹੀਂ ਹੈਗੇ ਇੱਧਰ ਦਰਿਆ ਨਾਲੋਂ। ਪਾਣੀ ਇੱਥੇ ਚੜ੍ਹ ਕੇ ਉਤਰਿਆ ਵਾ। ਚਲੋ ਸੌਖਾ ਵੀ ਪਾਣੀ ਘਟ ਗਿਆ, ਹੁਣ ਹੋਰ ਮੀਂਹ ਨਾ ਪਵੇ। ਬਾਕੀ ਤੁਹਾਨੂੰ ਗਾਹਾਂ ਜਾ ਕੇ ਬੰਨ ਦਿਖਾਉਂਦੇ ਆ ਜਿੱਥੇ ਜਿਹੜਾ ਆਪਣਾ ਟੁੱਟਣ ਲੱਗਿਆ ਵਾ, ਤਾਂ ਵੀ ਕਿਆ ਕੰਮ ਚੱਲਦੇ, ਕਿੰਨਾ ਕੁ ਪ੍ਰਬੰਧ ਆ। ਊਂ ਪਹਿਲਾਂ ਨਾਲੋਂ ਪਾਣੀ ਹੁਣ ਕਾਫੀ ਘਟ ਗਿਆ, ਪਹਿਲਾਂ ਪਾਣੀ ਬਹੁਤ ਜ਼ਿਆਦਾ ਸੀਗਾ ਜੀ ਕੱਲ੍ਹ। ਦੇਖ ਲਓ ਵੀ ਸਾਰੇ ਝੁੰਡਾਂ ਪਰ ਨੂੰ ਪਾਣੀ ਚੱਲਿਆ ਵਾ। ਉਰੇ ਵੀ ਇਹਦੇ ਤੱਕ, ਮਤਲਬ ਇੱਥੇ ਤੱਕ ਪਾਣੀ ਪੁੱਜ ਗਿਆ ਤਾਂ ਐਨ ਪੂਰਾ ਵੀ ਪੰਜ ਪੰਜ ਫੁੱਟ ਪਾਣੀ ਘਟ ਗਿਆ ਇਹਦੇ ਵਿੱਚੋਂ ਕੱਲ੍ਹ ਨਾਲੋਂ। ਚਲੋ ਚੱਲਦੇ ਆ ਜੀ ਗਾਹਾਂ ਨੂੰ। ਹੁਣ ਦੇਖੋ ਜੀ ਇੱਥੇ ਵੀ ਢਾਹ ਕਿੰਨੀ ਦੂਰ ਤੱਕ ਆ ਗਈ। ਬਾਈ ਕੋਲ ਖੜਾ,
ਪਾਣੀ ਘੁੰਮ ਰਿਹਾ ਨਾਲੇ ਉੱਥੇ ਐਨ ਪੂਰਾ।
ਐਨ ਕੋਲ ਖੜਾ ਵੀ ਤੂੰ ਕੋਲ ਕਾਹਨੂੰ ਖੜਾ ਬਾਈ
ਉਹਨੇ ਕਿਤੇ ਡੱਸਣਾ ਮਿੰਟ ਲੱਗਣਾ ਨਾਲੇ। ਉਹ ਉਹਦੇ ਕਿਹੜੇ ਹਿਸਾਬ ਨਾਲ ਘੁੰਮ ਰਿਹਾ ਪਾਣੀ ਉੱਪਰ।
ਵੀ ਐ। ਉਹੀ ਤਾਂ ਮੈਂ ਦੇਖਦਾ ਵੀ ਤੂੰ ਇੱਧਰ ਆ ਜਾ, ਉੱਥੇ ਕਾਹਨੂੰ ਖੜਾ ਵਿੱਚ।
ਉਹ ਉਰੇ ਦਾ ਕੰਮ ਖਤਰੇ ਵਾਲਾ ਹੀ
ਹੁਣ ਇੱਧਰ ਦੇਖ ਲਾ ਖੇਤ ਇੱਧਰ ਕਿੰਨੀ ਨੀਵੇਂ ਆ,
ਬਹੁਤ ਡੂੰਘਾ ਦੇ, ਕਿੰਨਾ ਡੂੰਘਾ
ਲੈ ਬਹੁਤ ਜ਼ਿਆਦਾ ਨੀਵਾਂ ਇੱਧਰ।
ਇਹਦੇ ਨਾਲੋਂ ਮੈਂ ਕਹਿੰਦਾ ਛੇ ਫੁੱਟ ਡੂੰਘਾ ਹੋਣਾ।
ਹੂੰ ਉਹੀ ਦੇਖਦਾ।
ਉਹ ਦੇ ਸਾਹਮਣੇ ਜਿਵੇਂ ਚੱਲਦਾ ਪਾਣੀ ਕਿਹੜੇ ਹਿਸਾਬ ਨਾਲ ਘੁੰਮ ਘੁੰਮ ਕੇ ਆ ਰਿਹਾ।
ਹੂੰ ਮੈਂ ਤਾਂ ਬਾਈ ਤੇ ਵੀ ਤੂੰ ਇੱਧਰ ਆ ਜਾ ਪਤੰਦਰਾ, ਸੁਣਦਾ ਕਿਹੜੇ ਹੈਗਾ ਕਿਸੇ ਦੀ, ਫੋਨ 'ਤੇ ਲੱਗਿਆ ਵਾ।
ਦੇਖ ਲੈ
ਦੇਖ ਤਾਂ ਸਹੀ,
ਉਹ ਦੇਖੀ।
ਉਹ ਪੀਚਨ ਕਰਕੇ ਦੇ ਲਾ, ਉਹ ਮਿੱਟੀ ਗਿਰਦੀ ਆ ਉੱਥੇ
ਹਾਂ, ਰੁਕਿਆ ਵਾ ਵੀ ਉਹਦੇ ਉਹ ਪਰਾਂ ਉੱਚਾ ਹੈ ਤਾਂ ਹੋ ਤਾਂ।
ਪਰਲੇ ਪਾਸੇ ਉੱਚਾ, ਤਾਂ ਹੀ ਇੱਧਰ ਨੂੰ ਮਾਰ ਆ ਪਾਣੀ ਦੀ।
ਹਾਂ, ਉਸ ਇੱਥੇ ਰੋਡ ਵੀ ਜ਼ਿਆਦਾ ਦੇਖ।
ਹਾਂ ਇੱਥੇ ਪਾਣੀ ਤੇਜ਼ ਆ ਦੇਖ ਲੈ ਉੱਧਰ ਨਾਲੋਂ।
ਹਾਂ, ਉੱਥੇ ਪਾਣੀ ਫੈਲ ਗਿਆ।
ਕਰੂੰਗੇ ਕਿਆ, ਦੇਖ ਲੈ ਰਸਤਾ ਇੱਧਰ ਦੇਖ ਲੈ ਕਿੰਨਾ ਨੀਵਾਂ ਮਿੱਠੂ। ਆਹ
ਰਸਤਾ ਉਰੇ ਦੇਖ, ਤੁਰ ਕੇ ਦਾ ਰਸਤਾ ਨਹੀਂ ਕਿਲੋਮੀਟਰ ਤੱਕ ਬਾਈ।
ਆਹ ਨੀਵਾਂ ਵੀ ਦੇਖ ਕਿੰਨਾ ਇੱਧਰ,
ਹਾਂ,
ਬਹੁਤ ਜ਼ਿਆਦਾ ਨੀਵਾਂ ਇੱਧਰ ਨਾਲੋਂ। ਭਾਈ ਸੱਚੇ ਆ ਤਾਂ ਹੀ ਬਸ ਆਹੀ ਬੰਨ ਆ।
ਕਿਲੋਮੀਟਰ ਤੱਕ ਤੁਰ ਕੇ ਰਸਤਾ ਨਹੀਂ ਹੈ।
ਹੂੰ ਉਹੀ ਕਹਿੰਦਾ ਮੈਂ, ਦੇਖ ਲੈ।
ਆ ਤੁਰ ਕੇ ਹੀ ਬੰਦੇ ਮਸੋ ਜਾ ਰਹੇ ਨੇ।
ਹੂੰ
ਉਰੇ ਮਦਦ ਕਿਆ ਆਊਗੀ ਮੈਨੂੰ ਦੱਸ।
ਉਹੀ ਤਾਂ ਚੱਕਰ ਆ, ਗੱਡੀ ਨਹੀਂ ਆ ਸਕਦੀ ਕੋਈ, ਟਰੈਕਟਰ ਔਰ ਜੇਸੀਬੀਆਂ ਨੇ ਆਉਣਾ ਬਸ, ਜਿਹੜੇ ਹਾਲ ਆ ਰਸਤੇ ਦੇ। ਆਹ ਦੇਖ ਲੈ ਹੁਣ ਖੇਤ ਨੂੰ, ਉਹਦੇ ਬਾੜ ਲਾਈ ਵੀ ਪਾਣੀ ਘੁੰਮ ਕੇ ਦੁਬਾਰਾ ਆਉਂਦਾ ਮਿੱਟੂ ਉੱਪਰ ਤੇ, ਉਹ ਪਰਲੇ ਪਾਸੇ ਤੇ ਨਾ ਦੁਬਾਰਾ ਮੁੜ ਕੇ ਆਏਂ ਘੁੰਮਦਾ ਪਾਣੀ।
ਉਹੀ ਤੈਨੂੰ ਕਹਿਣਾ ਹਾਂ, ਡੂੰਘਾ ਹੋ ਗਿਆ ਉਰੇ ਹੋਰ ਸਮਝ।
ਹੂੰ ਖੇਤਾਂ ਦਾ ਨੁਕਸਾਨ ਬਹੁਤ, ਸਭ ਕਾਸੀ ਦਾ ਬਹੁਤ ਨੁਕਸਾਨ ਆ।
ਉਹ ਦੇਖ ਕਿਹੜੇ ਹਿਸਾਬ ਨਾਲ ਲੱਗੀ।
ਆਹ ਪਾਣੀ ਐ ਰੋਕ ਕੇ ਹੀ ਘੁੰਮ ਕੇ ਫੇਰ ਉੱਧਰ ਜਾ ਕੇ ਬਾੜ ਲਾਉਂਦਾ ਉਹ ਹਨਾ।
ਹਾਂ,
ਉਹ ਉੱਥੇ ਜ਼ਿਆਦਾ ਨੇੜੇ ਪੁੱਜ ਗਿਆ, ਦੇਖ ਲੈ।
ਕੱਲ ਉੱਥੇ ਦੀ ਵੀ ਉਹ ਆਈ ਵੀ ਵੀਡੀਓ ਵੀ।
ਹੂੰ ਉਹ ਦੇਖ ਲੈ, ਸਾਰੀ ਢਾਤੀ ਉੱਧਰ।
ਕੁਝ ਪਾਣੀ ਘਟ ਗਿਆ ਪਹਿਲਾਂ।
ਕਦੇ ਕਦੇ ਪਾਣੀ ਆਵਾਜ਼ ਕਰਦਾ, ਕਦੇ ਹਟ ਜਾਂਦਾ।
ਨਹੀਂ, ਪਾਣੀ ਘਟ ਵੀ ਗਿਆ ਪਹਿਲਾਂ ਤਾਂ, ਖਾਰ ਵੀ ਜ਼ਿਆਦਾ ਤਾਂ ਪਾਉਣ ਲੱਗ ਗਿਆ।
ਪਾਣੀ ਘਟੇ ਵੀ ਨਾ ਜ਼ਿਆਦਾ ਖਾਰ ਪਾਉਣੀ ਆ।
ਹਾਂ,
ਆਹ ਕਦੇ ਦੇਖੋ ਕਿੰਨੀ ਆਵਾਜ਼ ਆਉਂਦੀ ਹੈ, ਕਦੇ ਹਟ ਜਾਂਦੀ ਹੈ।
ਉਹ ਸਪੀਡ ਵੀ ਦੇਖ ਕਿਹੜੀ ਆ ਪਾਣੀ ਦੀ।
ਸਪੀਡ ਬਹੁਤ ਆ ਪਾਣੀ ਦੀ।
ਸਾਧਨ ਹੀ ਨਹੀਂ ਹੈ, ਕਿਆ ਕਰੇ ਸਰਕਾਰ ਦੇ ਵੀ।
ਉਹੀ ਚੱਕਰ ਆ ਹੁਣ ਉਰੇ।
ਕੱਲੇ ਥੈਲੇ ਆ ਬਸ।
ਇੱਧਰ ਤਾਂ ਦੂਈ ਜਾਲ ਆ, ਜਾਲ ਜਾਈਦਾ ਪੱਕਾ।
ਉਹੀ ਗੱਲ ਆ।
ਇਹ ਕੱਪੜੇ ਵਾਲਿਆਂ 'ਚ ਨਹੀਂ ਨਾ ਚੱਲਣਾ। ਇਹ ਗਲਣਾ ਤਾਂ ਹੈ ਨਹੀਂ, ਉਰਲਾ ਤਾਂ ਦਰੀ ਆ ਭਲਾ, ਤਰਪਾਲ ਆ। ਬੂਟੇ ਤਾਂ ਗਏ ਸਾਰੀ, ਆਹ ਦੇਖ ਲੈ
ਹੂੰ।
ਜਿੰਨੇ ਹੈਗੇ ਤੇ ਕਿਸੇ ਖੇਤ ਉਹ ਦੇ ਲਓ ਦਰਖਤ ਦੇ ਵਿੱਚ।
ਆ ਇਹਦੇ ਇਹਦੇ ਕਰਕੇ ਕੰਮ ਹਲੇ ਬਹੁਤ ਬਚਿਆ ਹੋਇਆ ਜਾਂ ਨਾ ਹੋਵੇ ਉਰੇ।
ਇਹ ਨਾ ਹੁੰਦੀ ਫਿਰ ਤਾਂ ਕੱਦੇ ਵੱਢ ਲਾ ਦੇਣੇ ਤੇ ਇਹਨਾਂ ਨੇ। ਪੀਜਣਾ ਕਰਕੇ ਹੀ ਬਚੇ ਵੇ ਆ ਕੰਮ।
ਹੂੰ।
ਅਸਲ ਵਿੱਚ ਬੰਦੇ ਜ਼ਿਆਦਾ, ਇਹ ਕੰਮ ਕਰਨ ਨੂੰ ਜਗ੍ਹਾ ਹੈ ਨਹੀਂ
ਜਗ੍ਹਾ ਵੀ ਹੈ ਨਹੀਂ, ਕੋਈ ਕੋਈ ਸਾਧਨ ਹੀ ਨਹੀਂ ਹੈ, ਕੋਈ ਰੱਖੂਗਾ ਕਿਆ?
ਹੈ।
ਕੋਈ ਥੈਲੇ ਰੱਖ ਰੱਖ ਕੇ ਥੋੜੀ ਖਾਣਾ ਗਾ।
ਉਹੀ ਕਹਿੰਦਾ ਵੀ ਸਾਧਨ ਨਹੀਂ ਹੈਗਾ। ਇਹ ਤਾਂ ਸਾਈਡ ਪਰ ਦੀ ਥੈਲੇ ਭਰ ਕੇ ਆਉਣ ਗੱਡੀ।
ਹੂੰ।
ਹੁਣ ਉਹ ਦੇਖ ਲਾ ਖੜੇ ਆ ਉਹ। ਹੁਣ ਥੈਲੇ ਕਿੱਥੇ ਤੇ ਲਿਆਉਣ? ਥੈਲੇ ਹੈ ਨਹੀਂ, ਥੈਲੇ ਬਾਹਰ ਤੇ ਭਰ ਕੇ ਆਉਂਦੇ ਆ ਉਹ ਦੂਰ ਤੇ। ਇਹ ਤਾਂ ਬਾਹਰ ਤੇ ਭਰੇ ਭਰਾਉਣ ਥੈਲੇ ਆਉਣ। ਦੇਖ ਲੈ ਕਿੰਨਾ ਘੁੰਮ ਗਿਆ ਦਰਿਆ ਉਰੇ,
ਹੂੰ, ਬਾੜ ਵੀ ਤਾਂ ਹੀ ਪੈ ਗਈ।
ਪੂਰਾ ਐਨ ਘੁੰਮਿਆ ਪਿਆ।
ਹਾਂ।
ਲਓ ਜੀ, ਆ ਲਾਇਆ ਵਾ ਵੱਡਾ। ਪਾਣੀ ਦੇਖ ਲੈ ਕਿਹੜੀ ਸਪੀਡ ਦਾ ਘੁੰਮਦਾ। ਦਰਖਤ ਲੈ ਕੇ ਆ ਰਹੇ ਆ, ਬੰਨ ਬੰਨ ਕੇ ਤੇ ਗੇਰਦੇ ਆ, ਪਰ ਕਰੇ ਗਿਆ ਹੁਣ ਬਸ ਨਹੀਂ ਹੈਗਾ। ਦੇਖ ਲੈ ਕੱਲ ਥੋੜਾ ਤਾਂ
ਹੂੰ। ਆਹ ਤਾਂ ਸਾਫ ਤੇ ਹੀ ਕੱਲ ਫਿਰ ਤਾਂ ਇੰਨਾ ਤਾਂ ਹੈਗਾ, ਖੜਾ ਹੀ ਤਾਂ।
ਹੈ ਪਹਿਲਾਂ ਉੱਥੇ ਤੱਕ ਤਾਂ ਇਹ ਸਿੱਧਾ ਖੇਤ ਦੇਖ ਲੈ। ਹੁਣ ਦਰਿਆ ਨੇ ਦੇਖ ਲੈ ਇੱਧਰ ਕਿੰਨਾ ਰਸਤਾ ਬਣਾਤਾ।
ਹੂੰ।
ਉਹ ਨਾ ਟੁੱਟ ਜਾਵੇ ਜਿਹੜਾ ਉਹ ਮੂਹਰੇ ਖੜਾ, ਉਹਨੂੰ ਬਚਾਉਣਾ ਜ਼ਰੂਰੀ ਜ਼ਿਆਦਾ ਨਾ। ਆ ਦੇਖੋ ਕਿੰਨਾ ਆਵਾਜ਼ ਕਰਦਾ ਕਈ ਵਾਰੀ
ਤੇਜ਼ ਵੱਜਦਾ ਪਾਣੀ ਆ ਕੇ।
ਜਾਂ ਘੁੰਮਦਾ ਪਾਣੀ। ਲੱਗੀਆਂ ਹੋਈਆਂ ਮਸ਼ੀਨਾਂ ਉਧਰ, ਜੇਸੀਬੀ। ਉਹਦੇ ਦਰਖਤ ਘੁੰਮਦੇ ਵਿੱਚ,
ਹਾਂ, ਘੁੰਮਦਾ ਹੋਵੇ ਪਾਣੀ। ਦਰਖਤ ਦਾ ਵੀ ਜੇ ਹੁਣ ਸਿੱਟਦੇ ਆ ਚੱਲ, ਕੋਈ ਸਾਲੇ ਵਿੱਚ ਰਲ ਜਾਂਦਾ।
ਉਹਦੇ ਕਿਕਣਾ ਉਹਦੇ ਨਾ ਬੰਨ ਕੇ ਸੱਟੇ ਪਏ ਆ।
ਹਾਂ, ਠੋਕਰ ਵੀ ਹੜ ਗਈ।
ਉਹ ਠੋਕਰ ਹਾਣੇ ਕਰਕੇ ਜ਼ਿਆਦਾ ਪੰਗਾ ਹੋ ਗਿਆ।
ਉਹਦੇ ਕਰਕੇ ਬਚਾਓ ਵੀ ਤਾਂ।
ਹੂੰ ਠੋਕਰ ਗਲੇ ਬਚਾਓ ਤਾਂ।
ਉਹਦੇ ਗਾਣਾ ਮਿੱਟੀ ਗਿਰਦੀ ਆ। ਇੱਕ ਉਰੇ ਪਹੁੰਚਣ ਨੂੰ ਵੀ ਰਸਤਾ ਸਹੀ ਨਹੀਂ ਹੈਗਾ।
ਹੂੰ।
ਰਸਤਾ ਸਹੀ ਹੋਵੇ, ਸਮਾਨ ਫਟਾ ਦੀ ਫਟ ਪੁੱਜੇ ਤਾਂ ਹੀ ਸਮਾਨ ਲੱਗਣਾ। ਇੰਨੇ ਨੂੰ ਤਾਂ ਉਰੇ ਪੱਥਰ ਪੁੱਜ ਜਵੇ। ਦਰਖਤ ਤਾਂ ਗੇਰ ਰਹੇ ਆ। ਇਹ ਮਿੱਟੀ ਥੱਲੇ ਤੇ ਕੱਢੀ ਜਾਂਦਾ ਬਾਈ।
ਥੱਲੇ ਤੇ ਉਹ ਡੂੰਘਾ ਹੋ ਗਿਆ ਨਾ।
ਹੂੰ ਥੱਲੇ ਤੇ ਮਿੱਟੀ ਕੱਢਦਾ ਇਹ।
ਉਹੀ ਗੱਲ ਆ, ਤਾਂ ਹੀ ਹੇਠਾਂ ਤੇ ਮਿੱਟੀ ਖਰ ਖਰੀ ਜਾਂਦੀ ਥੋੜੀ।
ਹੂੰ ਉਹ ਮਿੱਟੀ ਫੇਰ ਕੰਮ ਖਰਾਬ ਹੋ ਜਾਣਾ। ਜੇ ਉਹ ਸਾਹਮਣੇ ਵਾਲੀ ਮਿੱਟੀ ਹਟ ਗਈ ਨਾ, ਫੇਰ ਜ਼ਿਆਦਾ ਕੰਮ ਖਰਾਬ ਆ, ਫੇਰ ਪਾਣੀ ਨੇ ਸਿੱਧਾ ਹੋ ਜਾਣਾ।
ਜੋ ਹਾਂ, ਫਿਰ ਫਿਰ ਸਿੱਧਾ ਹੋ ਜਾਣਾ ਨਾ। ਉਰੇ ਵੀ ਸਾਲਾ ਕੁਛ ਨਹੀਂ ਪਤਾ ਜਾ ਸਮੁੰਦਰ ਵਾਲਾ ਕੰਮ ਹੋਇਆ।
ਆ ਦੇਖ ਲੈ ਮਿੱਠੂ ਕਿੱਕਣਾ ਘੁੰਮਦਾ ਪਾਣੀ, ਦੇਖ ਲੈ ਕਿੰਨੀ ਆਵਾਜ਼ ਕਰਦਾ ਕਈ ਵਾਰੀ। ਆ ਦੇਖ, ਜਦ ਇੱਕਣਾ ਘੁੰਮਦਾ ਨਾ ਤੇ ਫੇਰ ਪਾਣੀ ਇਧਰ ਨੂੰ ਵੱਧਦਾ। ਆ ਦੇ ਫੇਰ ਇਧਰ ਨੂੰ ਪਾਣੀ ਜਾਂਦਾ ਜਦ ਘੁੰਮਦਾ ਉਰੇ, ਓਨਾ ਚਿਰ ਨਹੀਂ ਜਾਂਦਾ ਹੈਗਾ। ਉਹਦਾ ਹੀ ਜ਼ਿਆਦਾ ਰਿਸਕ ਆ। ਉਹ ਜਿਹੜਾ ਸਾਹਮਣੇ ਦਰਖਤ ਖੜੇ ਉਹ ਬਚੇ ਰਹਿਣ ਨਾ, ਓਨਾ ਚਿਰ ਸੇਫ ਆ।
ਹਾਂ,
ਜਦ ਉਹ ਗਿਰ ਗਿਆ ਫੇਰ ਪਾਣੀ ਦਾ ਬਹੁਤ ਸਿੱਧਾ ਹੋ ਜਾਣਾ, ਬਿਲਕੁਲ ਐਨ ਸਿੱਧਾ। ਇੱਧਰ ਪਾਣੀ ਦੀ ਸਪੀਡ ਦੇਖ ਲੈ ਮੈਥੋਂ।
ਬਹੁਤ ਤੇਜ਼ ਆ ਪਾਣੀ, ਬਹੁਤ ਤੇਜ਼ ਆ, ਨਾਲੇ ਗੂੰਜ ਪਾਉਂਦਾ, ਘੁੰਮ ਘੁੰਮ ਕੇ ਇੱਧਰ ਨੂੰ ਜਾ ਰਿਹਾ, ਖਾਰ ਪਾਈ ਜਾਂਦਾ।
ਹੈਂ
ਹੁਣ
ਹੂੰ ਇੱਥੇ ਤਾਂ ਐ ਘੁੰਮਦਾ।
ਉਹ ਕਰੇ ਗਿਆ, ਸਭ ਲੋਕ ਵੀ ਲੱਗੇ ਹੋਏ ਬਾਈ ਸੇਵਾ ਕਰਨ। ਸਾਧ ਹੁਣ ਕੋਈ ਹੋਰ ਸਾਧਨ ਹੀ ਨਹੀਂ ਹੈ, ਜਿਹੜਾ ਪੱਥਰ ਚਾਹੀਦਾ।
ਆ ਦੇਖੋ ਪਾਣੀ ਕਿਕਣਾ ਰੁਕਦਾ ਦੇਖ।
ਆਦੇ ਆਵਾਜ਼ ਕਿੱਕਣਾ ਕਰ ਰਿਹਾ।
ਇਹ ਮਿੱਟੀ ਪੱਥਰ ਕਰਕੇ ਬਚੀ ਵੀ ਆ।
ਇਹ ਪੱਥਰ ਕਰਕੇ ਬਚੀ ਵੀ ਆ, ਪਰ ਉਹ ਸਾਹਮਣੇ ਵਾਲੀ ਦੇਖ, ਉਹ ਚ ਮਿੱਟੀ ਆ, ਉਹ ਚ ਪੱਥਰ ਹੈ ਨਹੀਂ।
ਉਹ ਚ ਪੱਥਰ ਗਿਰ ਲਿਆ ਮੂਰੇ ਤੇ, ਜਿੱਕਣਾ ਇਹਦੇ ਹਲਕੇ ਪੱਥਰ ਆਹ ਉਹਦਾ ਪੱਥਰ ਗਿਰ ਲਿਆ।
ਹਾਂ, ਉਹੀ ਗੱਲ ਆ।
ਜੇ ਉਹ ਪੱਥਰ ਨਾ ਗਿਰਦਾ ਫੇਰ ਨਹੀਂ ਤੈਨੇ ਵੱਢ ਲਾਉਣੀ।
ਉਸ ਇੱਥੇ ਮੋੜ ਵੀ ਬਹੁਤ ਪੈ ਰਿਹਾ ਉਹ ਸਾਹਮਣੇ, ਉਹ ਸਾਹਮਣੇ ਜਿੱਥੇ ਉਹ ਜੇ ਦਰਿਆ ਮਾੜਾ ਜਿਹਾ ਮੋੜ ਜ਼ਿਆਦਾ ਹੈ,
ਹਾਂ ਉਹ ਸਾਹਮਣੇ ਤੇ ਇੱਧਰ ਤੇ ਦੇਖੋ, ਉਹ ਦੇਖ ਸਾਹਮਣੇ ਕਿਕਣਾ ਮੁੜਦਾ
ਆਹ ਮੋੜ ਕਰਕੇ ਜ਼ਿਆਦਾ ਹੋ ਰਿਹਾ ਕੰਮ।
ਮੋੜ ਕਰਕੇ ਜ਼ਿਆਦਾ।
ਜੇ ਮੋੜ ਘੱਟ ਹੋਵੇ ਫੇਰ ਉਹ ਆ।
ਉਹ ਪਰਲੇ ਪਾਸੇ ਦੇਖ ਲੈ, ਝੁੰਡਾਂ 'ਚ ਪਾਣੀ ਵੀ ਨਹੀਂ ਹੈਗਾ।
ਆਹ ਹੁਣ ਪਾਣੀ ਦੀ ਆਵਾਜ਼ ਦੇਖੋ ਕਿਹੜੇ ਥਾਂ ਨਾਲ ਆ ਰਿਹਾ।
ਉਹ ਪਰਲੇ ਪਾਸੇ ਦੇਖ ਝੁੰਡਾਂ 'ਚ
ਹਾਂ, ਉੱਥੇ ਪਾਣੀ ਨਹੀਂ ਹੈਗਾ ਉਰੇ।
ਝੁੰਡ ਖਾਲੀ ਪਏ ਉੱਪਰ, ਸਾਰਾ ਪਾਣੀ ਇੱਧਰ ਨੂੰ ਢਾਲ ਕਰੀ ਵੀ ਇਹਨੇ। ਸੇਵਾਦਾਰ ਤਾਂ ਬਹੁਤ ਆ ਪਰ ਸਾਧਨ ਨਹੀਂ ਹੈਗੇ।
ਉਹ ਲੋਕ ਬਾਈ ਕਰਨ ਵੀ ਕਿਆ ਯਾਰ, ਕਿਆ ਕਿਆ ਲਿਆਈ ਜਾਣ ਪੱਥਰ। ਹੁਣ ਬੰਦਾ ਕਿੱਥੇ ਤੇ ਲਿਆਊਗਾ?
ਅਸਲ 'ਚ ਪੱਥਰ ਜ਼ਰੂਰੀ ਆ ਜ਼ਿਆਦਾ, ਜਿਹੜਾ ਆਵਾਜ਼ ਕਿਕਣਾ ਕਰਦਾ ਪਾਣੀ।
ਪੱਥਰ ਆ, ਜਾਲ ਜ਼ਰੂਰੀ ਆ। ਦਰਖਤ ਹੁਣ ਸਿੱਟ ਤਾਂ ਰਹੇ ਬੰਨ ਮੰਨ ਕੇ ਬਾਈ।
ਬਾਕੀ ਥੈਲੇ ਆ, ਥੈਲਿਆਂ ਗੱਲ ਪਾਣੀ ਉਹਨਾਂ
ਲੋਕ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਬਾਈ। ਹੁਣ ਹੁਣ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਆ, ਹੁਣ ਕਰਨ ਕਿਆ, ਜਿੰਨੇ ਕੁ ਸਾਧਨ ਸੀਮਤ ਆ।
ਆ ਦੇਖ ਲੈ, ਕਦੇ ਪਾਣੀ ਦੀ ਆਵਾਜ਼ ਹਟ ਜਾਂਦੀ ਹੈ, ਕਦੇ ਆ ਜਾਂਦੀ ਹੈ। ਚਲ ਆ ਜਾ।
ਚਲੋ।